ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜੇ ਸਾਡੇ ਬੱਚਿਆਂ ਦੇ ਸੰਜੋਗ ਬੰਨੇ ਹੋਏ ਨੇ, ਉਹਨਾਂ ਲਈ ਰਿਸ਼ਤਾ ਤਾਂ ਆਉਂਦਾ, ਪੱਕ ਠੱਕ ਵੀ ਹੋ ਜਾਂਦੀ ਆ, ਪਰ ਉਸ ਤੋਂ ਬਾਅਦ ਫਿਰ ਜਿਹੜਾ ਕਿ ਉਹ ਰਿਸ਼ਤਾ ਕੈਂਸਲ ਹੋ ਜਾਂਦਾ, ਮਤਲਬ ਕਿ ਕਾਰਜ ਸਿਰੇ ਨਹੀਂ ਚੜ੍ਹਦਾ। ਤਾਂ ਫਿਰ ਆਪਾਂ ਇੱਕ ਮਹੀਨੇ ਦੇ ਵਿੱਚ ਕਿਹੜਾ ਕੰਮ ਜਿਹੜਾ ਤਿੰਨ ਵਾਰ ਕਰਨਾ ਜਿਹਦੇ ਨਾਲ ਸਾਡੇ ਬੱਚਿਆਂ ਦੇ ਸੰਜੋਗ ਖੁੱਲ੍ਹ ਜਾਣ, ਗੁਰੂ ਸਾਹਿਬ ਦੀ ਕਿਰਪਾ ਨਾਲ ਇੱਕ ਹੀਰੇ ਵਰਗਾ ਰਿਸ਼ਤਾ ਫਿਰ ਸਾਡੇ ਬੱਚਿਆਂ ਨੂੰ ਮਿਲੇ। ਸੋ ਨਾਲ ਹੀ ਮੈਂ ਤੁਹਾਡੇ ਇੱਕ ਪਰਿਵਾਰ ਦਾ ਐਕਸਪੀਰੀਅੰਸ ਵੀ ਸ਼ੇਅਰ ਕਰੂੰਗੀ ਜਿਨ੍ਹਾਂ ਦੇ ਤਿੰਨ ਬੱਚੇ ਸੀ ਤੇ ਤਿੰਨਾਂ ਦਾ ਰਿਸ਼ਤਾ ਨਹੀਂ ਸੀ ਹੋ ਰਿਹਾ, ਫਿਰ ਉਹਨਾਂ ਨੇ ਕੀ ਹੱਲ ਕੀਤਾ ਜਿਹਦੇ ਨਾਲ ਉਹਨਾਂ ਦੇ ਤਿੰਨਾਂ ਬੱਚਿਆਂ ਦਾ ਰਿਸ਼ਤਾ ਬਹੁਤ ਹੀ ਵਧੀਆ ਪਰਿਵਾਰਾਂ ਦੇ ਵਿੱਚ ਹੋਇਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅਕਸਰ ਮੈਨੂੰ ਕਮੈਂਟ ਆਉਂਦੇ ਨੇ ਜੀ ਵੀ ਦੀਦੀ ਸਾਡਾ ਜਿਹੜਾ ਵਿਆਹ ਦਾ ਕਾਰਜ ਸਿਰੇ ਨਹੀਂ ਚੜ੍ਹਦਾ, ਜਾਂ ਜਦੋਂ ਸਾਡੇ ਸੰਜੋਗ ਬੰਨੇ ਹੋਣ ਤਾਂ ਫਿਰ ਅਸੀਂ ਕੀ ਕਰੀਏ ਜਾਂ ਕਿਹੜਾ ਪਾਠ ਕਰੀਏ ਜਾਂ ਕਿਹੜਾ ਹੱਲ ਕਰੀਏ ਜਿਹਦੇ ਨਾਲ ਸਾਡੇ ਜਿਹੜਾ ਕਾਰਜ ਆ ਸਿਰੇ ਚੜ੍ਹ ਜਾਵੇ। ਕਿਉਂਕਿ ਇਹ ਉਹ ਟਾਈਮ ਹੁੰਦਾ ਜੀ ਜਿਹਦੇ ਨਾਲ ਸਾਡੇ ਘਰ ਦੇ ਵਿੱਚ ਟੈਨਸ਼ਨ ਵੀ ਵਧਣੀ ਹੋ ਜਾਂਦੀ ਸ਼ੁਰੂ ਹੋ ਜਾਂਦੀ ਹੈ, ਕਿਤੇ ਨਾ ਕਿਤੇ ਸਾਨੂੰ ਖੁਦ ਨੂੰ ਵੀ ਟੈਨਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਇੱਕ ਟਾਈਮ ਹੁੰਦਾ ਹੈ ਨਾ, ਇੱਕ ਉਮਰ ਹੁੰਦੀ ਹੈ ਵਿਆਹ ਦੀ, ਫਿਰ ਸਾਡੇ ਦਿਮਾਗ ਵਿੱਚ ਇੱਕ ਨੈਗੇਟਿਵ ਸੋਚ ਆਉਣੀ ਸ਼ੁਰੂ ਹੋ ਜਾਂਦੀ ਹੈ ਵੀ ਜੇ ਇਸ ਉਮਰ ਦੇ ਵਿੱਚ ਵਿਆਹ ਨਾ ਹੋਇਆ ਤਾਂ ਕੋਈ ਚੰਗਾ ਪਰਿਵਾਰ ਨਹੀਂ ਮਿਲਣਾ ਜਾਂ ਕੋਈ ਚੰਗਾ ਰਿਸ਼ਤਾ ਨਹੀਂ ਮਿਲਣਾ। ਤੇ ਫਿਰ ਅਸੀਂ ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਸੋਚਣੀਆਂ ਸ਼ੁਰੂ ਕਰ ਦਿੰਦੇ ਹਾਂ, ਫਿਰ ਸਾਡੇ ਘਰ ਦੇ ਵਿੱਚ ਵੀ ਇੱਕ ਤਣਾਅ ਦਾ ਜਿਹੜਾ ਮਾਹੌਲ ਆ ਉਹ ਕ੍ਰੀਏਟ ਹੋਣਾ ਸ਼ੁਰੂ ਹੋ ਜਾਂਦਾ। ਸੋ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮੈਂ ਤੁਹਾਡੇ ਨਾਲ ਜਾਂ ਤਾਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਾਂ ਜਾਂ ਕਿਸੇ ਹੋਰ ਦਾ ਐਕਸਪੀਰੀਅੰਸ ਸ਼ੇਅਰ ਕਰਾਂ, ਜਿਹਦੇ ਨਾਲ ਸਾਨੂੰ ਇੱਕ ਤਾਂ ਮੋਟੀਵੇਸ਼ਨ ਮਿਲਦੀ ਆ, ਸਾਨੂੰ ਇੱਕ ਸਹੀ ਰਸਤਾ ਮਿਲਦਾ, ਸਾਡਾ ਮਾਰਗਦਰਸ਼ਨ ਹੁੰਦਾ। ਸੋ ਤਾਂ ਕਰਕੇ ਮੈਂ ਤੁਹਾਡੇ ਨਾਲ ਜ਼ਿਆਦਾਤਰ ਐਕਸਪੀਰੀਅੰਸ ਸ਼ੇਅਰ ਕਰਦੀ ਹਾਂ। ਸੋ ਵੀਡੀਓ ਨੂੰ ਸਕਿਪ ਕਿਤੇ ਨਾ ਕਰਿਓ ਜੀ, ਸਾਰਾ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਉਸ ਪਰਿਵਾਰ ਨੇ ਫਿਰ ਕੀ ਕੀਤਾ, ਕਿਸ ਤਰੀਕੇ ਨਾਲ ਅਰਦਾਸ ਕੀਤੀ, ਮਹੀਨੇ ਦੇ ਵਿੱਚ ਤਿੰਨ ਵਾਰੀ ਕੀ ਕੀਤਾ, ਸਾਰਾ ਕੁਝ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਐਂਡ ਤੱਕ ਬਿਨਾਂ ਸਕਿਪ ਕਰੇ ਦੇਖਿਓ। ਚਲੋ ਜੀ, ਹੁਣ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਜਿਨ੍ਹਾਂ ਦੀ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਲੱਗੀ ਹਾਂ ਜੀ, ਇਹ ਇੱਕ ਪਰਿਵਾਰ ਦੀ ਗੱਲ ਹੈ ਜਿਨ੍ਹਾਂ ਦੇ ਤਿੰਨ ਬੱਚੇ ਸੀਗੇ ਤੇ ਮਾਤਾ ਜੀ ਬਹੁਤ ਟੈਨਸ਼ਨ 'ਚ ਰਹਿੰਦੇ ਸੀ। ਕਾਰਨ ਕਿਉਂਕਿ ਉਹਨਾਂ ਦੇ ਤਿੰਨੋਂ ਬੱਚੇ ਜਿਹੜੇ ਸੀ ਉਹ ਉਹਨਾਂ ਦੀ ਉਮਰ ਕਾਫੀ ਹੁੰਦੀ ਜਾ ਰਹੀ ਸੀ। ਸਭ ਤੋਂ ਛੋਟੀ ਬੇਟੀ ਸੀ, ਬੇਟੀ ਦੀ ਉਮਰ ਵੀ ਤੀਹ ਸਾਲ ਤੋਂ ਉੱਪਰ ਹੋ ਗਈ ਸੀ। ਉਸ ਤੋਂ ਵੱਡਾ ਇੱਕ ਬੇਟਾ ਸੀ, ਇੱਕ ਸਭ ਤੋਂ ਵੱਡਾ ਬੇਟਾ ਸੀ।
ਤੇ ਉਹਨਾਂ ਨੂੰ ਬਹੁਤ ਟੈਨਸ਼ਨ ਰਹਿਣ ਲੱਗ ਗਈ ਵੀ ਉਮਰ ਜਿਹੜੀ ਆ ਬੀਤਦੀ ਜਾ ਰਹੀ ਹੈ ਤੇ ਪਤਾ ਨਹੀਂ ਇਹਨਾਂ ਦਾ ਰਿਸ਼ਤਾ ਹੋਏਗਾ ਕਿ ਨਹੀਂ ਹੋਏਗਾ। ਤਾਂ ਉਹ ਗੁਰੂ ਘਰ ਵੀ ਬਹੁਤ ਜਾਂਦੇ ਤੇ ਉੱਥੇ ਜਾ ਕੇ ਅਰਦਾਸ ਵੀ ਕਰਦੇ ਤੇ ਪਰ ਫਿਰ ਵੀ ਉਹਨਾਂ ਦੀ ਜਿਹੜੀ ਮਨੋਕਾਮਨਾ ਪੂਰੀ ਨਹੀਂ ਹੋ ਰਹੀ ਸੀ। ਤੇ ਇਸੇ ਦੌਰਾਨ ਨਾ ਉਹਨਾਂ ਦਾ ਇੱਕ ਵਾਰੀ ਆਪਾਂ ਕਹਿੰਦੇ ਮੁਲਾਕਾਤ ਹੋਈ ਆਪਣੀ ਇੱਕ ਸਹੇਲੀ ਦੇ ਨਾਲ, ਜਿਹੜੇ ਬਹੁਤ ਜ਼ਿਆਦਾ ਪਾਠ ਕਰਦੇ ਸੀ, ਬਹੁਤ ਜ਼ਿਆਦਾ ਗੁਰਸਿੱਖੀ ਜੀਵਨ ਜਿਹੜਾ ਬਤੀਤ ਕਰਦੇ ਸੀ। ਗੁਰੂ ਘਰ ਦੇ ਵਿੱਚ ਉਹ ਉਹਨਾਂ ਨੂੰ ਮਿਲੇ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ, ਕਹਿੰਦੇ ਵੀ ਤੁਸੀਂ ਮੇਰੇ ਬੱਚਿਆਂ ਨੂੰ ਰਿਸ਼ਤਾ ਕਰਾਓ। ਕਹਿੰਦੇ ਕੋਈ, ਕਹਿੰਦੇ ਮੇਰੇ ਬੱਚਿਆਂ ਦਾ ਰਿਸ਼ਤਾ ਜਿਹੜਾ ਸਿਰੇ ਨਹੀਂ ਚੜ੍ਹਦਾ, ਰਿਸ਼ਤਾ ਆਉਂਦਾ ਹੈ, ਗੱਲ ਪੱਕੀ ਹੋ ਜਾਂਦੀ ਹੈ, ਉਸ ਤੋਂ ਬਾਅਦ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ, ਜਾਂ ਤਾਂ ਕੋਈ ਭਾਨੀ ਮਾਰ ਦਿੰਦਾ ਤੇ ਜਾਂ ਫਿਰ ਪਤਾ ਨਹੀਂ ਕੀ ਪ੍ਰੋਬਲਮ ਆਉਂਦੀ ਹੈ ਵੀ ਉਹ ਅੱਗੇ ਤੋਂ ਜਵਾਬ ਦੇ ਦਿੰਦੇ ਨੇ ਵੀ ਸਾਨੂੰ ਰਿਸ਼ਤਾ ਨਹੀਂ ਕਰਨਾ। ਵੀ ਘਰੇ ਆ ਕੇ ਪਹਿਲਾਂ ਕਹਿੰਦੇ ਨੇ ਵੀ ਹਾਂ ਜੀ ਸਾਨੂੰ ਬੱਚਾ ਪਸੰਦ ਹੈ, ਬੇਟਾ ਪਸੰਦ ਹੈ, ਤੇ ਵੀ ਫਿਰ ਉਸ ਤੋਂ ਬਾਅਦ ਰਿਸ਼ਤਾ ਜਿਹੜਾ ਸਿਰੇ ਨਹੀਂ ਚੜ੍ਹਦਾ। ਤਾਂ ਕਹਿੰਦੇ ਵੀ ਤੁਸੀਂ ਤਾਂ ਗੁਰਸਿੱਖੀ ਦਾ ਜੀਵਨ ਬਤੀਤ ਕਰਦੇ ਹੋ, ਬਹੁਤ ਜ਼ਿਆਦਾ ਰੱਬ ਨੂੰ ਮੰਨਦੇ ਹੋ, ਤੁਸੀਂ ਕਰੋ ਕੋਈ ਮਿਹਰ ਵੀ ਸਾਨੂੰ ਮੇਰੇ ਬੱਚਿਆਂ ਨੂੰ ਰਿਸ਼ਤਾ ਕਰਵਾਓ। ਤਾਂ ਉਹਨਾਂ ਨੇ ਅੱਗਿਓਂ ਕਿਹਾ, ਕਹਿੰਦੇ ਵੀ ਤੁਸੀਂ ਇੱਦਾਂ ਕਰੋ, ਤੁਸੀਂ ਨਾ ਮਤਲਬ ਕਿ ਇੱਕ ਤਾਂ ਚੁਪਹਿਰਾ ਸਾਹਿਬ ਕੱਟੋ ਤੇ ਕਹਿੰਦੇ ਇੱਕ ਤੁਸੀਂ ਧੰਨ ਧੰਨ baba deep Singh ji ਮਹਾਰਾਜ ਦੇ ਚਰਨਾਂ 'ਚ ਜਾ ਕੇ ਉੱਥੇ ਅਰਦਾਸ ਜ਼ਰੂਰ ਕਰੋ। ਕਹਿੰਦੇ ਵੀ ਮੇਰੀ ਵੀ ਬੇਟੀ ਦਾ ਰਿਸ਼ਤਾ ਨਹੀਂ ਸੀ ਹੁੰਦਾ ਤੇ ਕਹਿੰਦੇ ਮਹਾਰਾਜ ਦੀ ਕਿਰਪਾ ਹੋਈ, ਬਹੁਤ ਸੋਹਣਾ ਪਰਿਵਾਰ ਮਿਲਿਆ, ਬਹੁਤ ਹੀ ਸੁਖੀ ਜੀਵਨ ਬਤੀਤ ਕਰ ਰਹੀ ਹੈ ਕਹਿੰਦੇ ਮੇਰੀ ਬੇਟੀ, ਪਰਮਾਤਮਾ ਦੀ ਬੜੀ ਕਿਰਪਾ ਹੋਈ। ਤਾਂ ਉਹਨਾਂ ਨੇ ਪੁੱਛਿਆ, ਕਹਿੰਦੇ ਵੀ ਮੈਂ ਚੁਪਹਿਰੇ ਸਾਹਿਬ ਵੀ ਹਰ ਐਤਵਾਰ ਕੱਟਾਂ ਜਾਂ ਕਿੱਦਾਂ? ਕਹਿੰਦੇ ਵੀ ਤੁਹਾਡੀ ਮਰਜ਼ੀ ਹੈ, ਤੁਹਾਡੀ ਆਪਦੀ ਮਨ ਦੀ ਸ਼ਰਧਾ ਵੀ ਤੁਸੀਂ ਕਿੰਨੇ ਕੱਟ ਸਕਦੇ ਹੋ, ਤੁਸੀਂ ਹਰ ਰੋਜ਼ ਹਰ ਐਤਵਾਰ ਕੱਟ ਸਕਦੇ ਹੋ ਵਧੀਆ, ਨਹੀਂ ਫਿਰ ਤੁਸੀਂ ਮਹੀਨੇ ਦੇ ਵਿੱਚ ਕਹਿੰਦੇ ਦੋ ਤੋਂ ਤਿੰਨ ਵਾਰ ਤੁਸੀਂ ਚੁਪਹਿਰਾ ਸਾਹਿਬ ਕੱਟ ਲਓ, ਉਹ ਵੀ ਪ੍ਰਵਾਨ ਹੋਵੇਗਾ। ਤਾਂ ਉਹਨਾਂ ਨੇ ਕਿਹਾ ਠੀਕ ਹੈ। ਤਾਂ ਇੱਦਾਂ ਹੀ ਉਹਨਾਂ ਨੇ ਸ਼ੁਰੂ ਕੀਤਾ ਤੇ ਉਹ ਧੰਨ ਧੰਨ baba deep Singh ji ਮਹਾਰਾਜ ਦੇ ਚਰਨਾਂ 'ਚ ਵੀ ਜਾਂਦੇ ਰਹੇ ਤੇ ਉਹਨਾਂ ਨੂੰ ਕਾਫੀ ਟਾਈਮ ਹੋ ਗਿਆ, ਯਾਨੀ ਉਹਨਾਂ ਨੂੰ ਹੋ ਗਏ ਦੋ ਢਾਈ ਮਹੀਨੇ ਹੋ ਗਏ, ਕਾਫੀ ਵਾਰ ਉਹ ਚੁਪਹਿਰਾ ਸਾਹਿਬ ਉੱਥੇ ਵੀ ਕੱਟ ਕੇ ਆਏ। ਤੇ ਉਸ ਤੋਂ ਬਾਅਦ ਉਹ ਫਿਰ ਆਪਣੀ ਉਹਨਾਂ ਸਹੇਲੀ ਨੂੰ ਮਿਲੇ ਤੇ ਕਹਿੰਦੇ ਵੀ ਹਾਲੇ ਤੱਕ ਕੋਈ ਕਿਰਪਾ ਹੋਈ ਨਹੀਂ ਮਹਾਰਾਜ ਦੀ, ਵੀ ਮੈਨੂੰ ਦੋ ਤੋਂ ਢਾਈ ਮਹੀਨੇ ਹੋ ਗਏ, ਕਹਿੰਦੇ ਵੀ ਮੈਂ ਉੱਥੇ ਦਰਸ਼ਨਾਂ ਲਈ ਵੀ ਜਾਂਦੀ ਹਾਂ ਧੰਨ ਧੰਨ baba deep Singh ਮਹਾਰਾਜ ਦੇ ਚਰਨਾਂ ਦੇ ਵਿੱਚ ਚੁਪਹਿਰਾ ਸਾਹਿਬ ਵੀ ਕੱਟਦੀ ਹਾਂ, ਕਹਿੰਦੇ ਮੈਂ ਮਹੀਨੇ ਦੇ ਵਿੱਚ ਤਿੰਨ ਚੁਪਹਿਰਾ ਸਾਹਿਬ ਕੱਟ ਲੈਂਦੀ ਹਾਂ, ਪਰ ਫਿਰ ਵੀ ਕਿਰਪਾ ਨਹੀਂ ਹੋਈ, ਪਤਾ ਨਹੀਂ ਕੀ ਗੱਲ ਹੈ। ਤਾਂ ਉਹਨਾਂ ਨੇ ਅੱਗਿਓਂ ਪੁੱਛਿਆ, ਕਹਿੰਦੇ ਤੁਸੀਂ ਅਰਦਾਸ ਕੀਤੀ ਸੀ ਉੱਥੇ ਜਾ ਕੇ? ਕਹਿੰਦੇ ਹਾਂਜੀ ਕੀਤੀ ਸੀ। ਕਹਿੰਦੇ ਅਰਦਾਸ ਕਿਸ ਤਰੀਕੇ ਨਾਲ ਕੀਤੀ ਸੀ? ਕਹਿੰਦੇ ਮੈਂ ਅਰਦਾਸ ਵਿੱਚ ਇਹ ਕਿਹਾ ਸੀ ਵੀ ਧੰਨ ਧੰਨ baba deep Singh ji ਮਹਾਰਾਜ, ਕਹਿੰਦੇ ਵੀ ਜਦ ਤੱਕ ਮੇਰੇ ਬੱਚਿਆਂ ਦਾ ਰਿਸ਼ਤਾ ਨਹੀਂ ਹੁੰਦਾ ਮੈਂ ਉਦੋਂ ਤੱਕ ਤੁਹਾਡੇ ਇੱਥੇ ਦਰਸ਼ਨ ਕਰਨ ਲਈ ਆਉਂਦੀ ਰਹੂੰਗੀ।
ਤੇ ਫਿਰ ਉਹਨਾਂ ਨੇ ਕਿਹਾ, ਕਹਿੰਦੇ ਤੁਸੀਂ ਇਹੀ ਤਾਂ ਗਲਤੀ ਕੀਤੀ ਹੈ, ਇਸ ਤਰੀਕੇ ਨਾਲ ਅਰਦਾਸ ਨਹੀਂ ਕਰਨੀ ਸੀ। ਕਹਿੰਦੇ ਇਹ ਤਾਂ ਤੁਸੀਂ ਸ਼ਰਤ ਰੱਖਤੀ, ਕੰਡੀਸ਼ਨ ਰੱਖਤੀ, ਮਤਲਬ ਜਦੋਂ ਰਿਸ਼ਤਾ ਹੋ ਜਾਏਗਾ ਉਸ ਤੋਂ ਬਾਅਦ ਫਿਰ ਮੈਂ ਨਹੀਂ ਆਉਂਗੀ। ਇਹ ਤਾਂ ਫਿਰ ਇਹਦਾ ਮਤਲਬ ਤਾਂ ਇਹੀ ਹੋ ਗਿਆ ਨਾ ਵੀ ਜਦ ਤੱਕ ਰਿਸ਼ਤਾ ਨਹੀਂ ਹੋਊਗਾ ਉਦੋਂ ਤੱਕ ਮੈਂ ਆਉਂਗੀ, ਵੀ ਉਸ ਤੋਂ ਬਾਅਦ ਨਹੀਂ ਜਣੀ ਮੈਂ ਆਉਂਗੀ। ਕਹਿੰਦੇ ਵੀ ਤੁਸੀਂ ਇਸ ਤਰੀਕੇ ਨਾਲ ਅਰਦਾਸ ਨਹੀਂ ਸੀ ਕਰਨੀ। ਤਾਂ ਫਿਰ ਉਹਨਾਂ ਨੇ ਪੁੱਛਿਆ, ਕਹਿੰਦੇ ਫਿਰ ਤੁਸੀਂ ਦੱਸੋ ਮੈਂ ਅਰਦਾਸ ਕਿਸ ਤਰੀਕੇ ਨਾਲ ਕਰਾਂ? ਕਹਿੰਦੇ ਅਰਦਾਸ ਤੁਸੀਂ ਇਸ ਤਰੀਕੇ ਨਾਲ ਕਰਿਓ ਕਿ ਧੰਨ ਧੰਨ baba deep Singh ji ਮਹਾਰਾਜ, ਕਿਰਪਾ ਕਰੋ ਗੁਰੂ ਸਾਹਿਬ, ਜਦ ਤੱਕ ਮੈਥੋਂ ਹੋ ਸਕਿਆ, ਜਦ ਤੱਕ ਤੁਹਾਡੀ ਕਿਰਪਾ ਹੋਈ ਉਦੋਂ ਤੱਕ ਜਿੰਨਾ ਮੈਥੋਂ ਸਰ ਸਕਿਆ ਮੈਂ ਉਨੇ ਵਾਰ ਤੁਹਾਡੇ ਦਰਸ਼ਨਾਂ ਲਈ ਆਉਂਦੀ ਰਹੂੰਗੀ। ਜੇ ਤੁਹਾਡੀ ਕਿਰਪਾ ਹੋਈ ਤਾਂ ਮੈਂ ਜ਼ਿਆਦਾ ਵਾਰ ਵੀ ਆਉਂਗੀ, ਜੇ ਤੁਹਾਡੀ ਕਿਰਪਾ ਹੋਈ ਤਾਂ ਮੈਂ ਜਦ ਤੱਕ ਜੀਨੀ ਆ ਉਦੋਂ ਤੱਕ ਤੁਹਾਡੇ ਦਰਸ਼ਨ ਕਰਦੀ ਰਹੂੰਗੀ। ਇਹ ਸਭ ਤੁਹਾਡੀ ਹੀ ਕਿਰਪਾ ਹੈ। ਪਰ ਪਰਮਾਤਮਾ ਕਿਰਪਾ ਕਰੋ, ਧੰਨ ਧੰਨ baba deep Singh ji ਕਿਰਪਾ ਕਰੋ ਵੀ ਮੇਰੇ ਬੱਚਿਆਂ ਨੂੰ ਰਿਸ਼ਤਾ ਹੋ ਜਾਵੇ। ਕਹਿੰਦੇ ਇਸ ਤਰੀਕੇ ਨਾਲ ਅਰਦਾਸ ਕਰੋ, ਉਹ 'ਚ ਸ਼ਰਤ ਨਾ ਰੱਖੋ ਵੀ ਜਦ ਤੱਕ ਮੇਰਾ ਇਹ ਕਾਰਜ ਹੋ ਜੂ ਉਦੋਂ ਤੱਕ ਮੈਂ ਇਹ ਕਰੂੰਗੀ। ਤੁਸੀਂ ਕਹੋ ਵੀ ਜਦ ਤੱਕ ਮੈਂ ਆ ਸਕਦੀ ਹਾਂ, ਜਦ ਤੱਕ ਤੁਹਾਡੀ ਕਿਰਪਾ ਹੋਏਗੀ, ਆਪਣੇ ਦਰਸ਼ਨ ਕਰਵਾਉਣ ਦੀ ਮਿਹਰ ਤੁਸੀਂ ਕਰੋਗੇ, ਉਦੋਂ ਤੱਕ ਮੈਂ ਤੁਹਾਡੇ ਦਰਸ਼ਨਾਂ ਲਈ ਆਉਂਦੀ ਰਹੂੰਗੀ। ਤੇ ਫਿਰ ਉਹਨਾਂ ਨੇ ਉਸੇ ਤਰੀਕੇ ਨਾਲ ਅਰਦਾਸ ਕੀਤੀ ਤੇ ਮਹੀਨੇ ਦੇ ਵਿੱਚ ਜਿਹੜਾ ਤਿੰਨ ਚੁਪਹਿਰਾ ਸਾਹਿਬ ਉਹ ਕੱਟ ਰਹੇ ਸੀ ਉਹ ਵੀ ਉਹਨਾਂ ਨੇ ਕੱਟੇ, ਕਈ ਵਾਰੀ ਉੱਥੇ ਜਾ ਕੇ ਵੀ ਕੱਟ ਲੈਂਦੇ ਸੀਗੇ। ਚਲੋ ਇੱਦਾਂ ਕਰਦੇ ਕਰਾਉਂਦੇ ਉਹਨਾਂ ਨੂੰ ਇੱਕ ਮਹੀਨੇ ਬਾਅਦ ਹੀ, ਤੁਸੀਂ ਐਂ ਦੇਖ ਲਓ ਵੀ ਇੱਕ ਮਹੀਨੇ ਦੇ ਵਿੱਚ ਚਾਰ ਹਫ਼ਤੇ ਹੁੰਦੇ ਨੇ, ਇੱਕ ਮਹੀਨੇ ਬਾਅਦ ਹੀ ਉਹਨਾਂ ਦੀ ਬੇਟੀ ਲਈ ਰਿਸ਼ਤਾ ਆਇਆ। ਬੇਟੀ ਵੈਸੇ ਸਭ ਤੋਂ ਛੋਟੀ ਸੀ, ਪਹਿਲਾਂ ਬੇਟੀ ਲਈ ਰਿਸ਼ਤਾ ਆਇਆ, ਬਾਹਰੋਂ ਰਿਸ਼ਤਾ ਆਇਆ। ਤੁਸੀਂ ਦੇਖੋ ਵੀ ਜਿਨ੍ਹਾਂ ਨੂੰ ਇੱਥੇ ਵੀ ਰਿਸ਼ਤਾ ਨਹੀਂ ਸੀ ਮਿਲ ਰਿਹਾ, ਉਹਨਾਂ ਨੂੰ ਮਹਾਰਾਜ ਦੀ ਇੰਨੀ ਕਿਰਪਾ ਹੋਈ, ਧੰਨ ਧੰਨ baba deep Singh ji ਮਹਾਰਾਜ ਨੇ ਇੰਨੀ ਕਿਰਪਾ ਕੀਤੀ ਕਿ ਉਹਦੇ ਲਈ ਰਿਸ਼ਤਾ ਸਿੱਧਾ ਬਾਹਰ ਤੋਂ ਆ ਗਿਆ। ਬਾਹਰੋਂ ਰਿਸ਼ਤਾ ਆਇਆ, ਪਰਿਵਾਰ ਨੇ ਉਹਨਾਂ ਨੂੰ ਕਿਹਾ ਵੀ ਸਾਡੇ ਕੋਲੇ ਜ਼ਿਆਦਾ ਟਾਈਮ ਨਹੀਂ ਹੈ, ਵਿਆਹ ਵੀ ਸਾਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਚਾਹੀਦਾ ਕਿਉਂਕਿ ਫਿਰ ਅਸੀਂ ਵਾਪਸ ਜਾਣਾ, ਅਸੀਂ ਇਹਦੇ ਕਾਗਜ਼ ਪੱਤਰ ਵੀ ਲਗਾਉਣੇ ਆ। ਤੇ ਉਸੇ ਤਰੀਕੇ ਨਾਲ ਜੀ ਉਹਨਾਂ ਨੇ ਫਟਾਫਟ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਵਿਆਹ ਦੇ ਟਾਈਮ ਜੇ ਇੱਕਦਮ ਵਿਆਹ ਆ ਜਾਵੇ ਆਪਾਂ ਕਿਹੜਾ ਪੈਸਾ ਸਾਰਾ ਇਕੱਠਾ ਘਰੇ ਰੱਖਦੇ ਹਾਂ, ਹਨਾ। ਉਹਨਾਂ ਨੇ ਫਟਾਫਟ ਪੈਸੇ ਦੀ ਅਰੇਂਜਮੈਂਟ ਕੀਤੀ ਤੇ ਤਿਆਰੀਆਂ ਕਰੀਆਂ, ਇੱਕ ਮਹੀਨੇ ਦੇ ਵਿੱਚ ਵਿਆਹ ਹੋ ਗਿਆ ਬੇਟੀ ਦਾ। ਤੇ ਚਲੋ ਬੇਟੀ ਦੀ ਟੈਨਸ਼ਨ ਉਹਨਾਂ ਦੀ ਖਤਮ ਹੋਈ। ਥੋੜ੍ਹੇ ਟਾਈਮ ਬਾਅਦ ਬੇਟੀ ਆਪਣੇ ਪਰਿਵਾਰ ਕੋਲੇ ਵੀ ਚਲੀ ਗਈ, ਸਹੁਰੇ ਪਰਿਵਾਰ ਕੋਲੇ ਬਾਹਰ। ਇੰਨੀ ਕਿਰਪਾ ਹੋਈ ਤਾਂ ਉਹਨਾਂ ਨੇ ਜਾ ਕੇ ਉਹਨਾਂ ਦੇ ਧੰਨ ਧੰਨ baba deep Singh ਮਹਾਰਾਜ ਚਰਨਾਂ 'ਚ ਫਿਰ ਅਰਦਾਸ ਕਰੀ। ਉਹਨਾਂ ਨੇ ਕਿਹਾ, ਕਹਿੰਦੇ ਧੰਨ ਧੰਨ baba deep Singh ji ਮਹਾਰਾਜ, ਆਪ ਹੀ ਦੀ ਕਿਰਪਾ ਹੋਈ, ਆਪ ਜੀ ਦੀ ਕਿਰਪਾ ਸਦਕਾ ਵੀ ਮੇਰੀ ਬੇਟੀ ਦਾ ਰਿਸ਼ਤਾ ਬਹੁਤ ਚੰਗੇ ਪਰਿਵਾਰ ਦੇ ਵਿੱਚ ਹੋ ਗਿਆ, ਤੁਹਾਡੀ ਹੀ ਕਿਰਪਾ ਦੇ ਨਾਲ ਹੋਇਆ, ਜੋ ਅਸੀਂ ਨਹੀਂ ਸੋਚਿਆ ਸੀ ਉਹ ਹੋ ਗਿਆ। ਮਤਲਬ ਉਹ ਚਾਹੁੰਦੇ ਸੀ ਵੀ ਇੱਥੇ ਰਿਸ਼ਤਾ ਹੋ ਜਾਏ, ਪਰ ਉਹਨੂੰ ਬਾਹਰੋਂ ਰਿਸ਼ਤਾ ਆ ਗਿਆ। ਕਹਿੰਦੇ ਹੁਣ ਮੈਨੂੰ ਤੁਹਾਡੇ ਤੇ ਵਿਸ਼ਵਾਸ ਪੱਕਾ ਹੋ ਗਿਆ, ਤੁਸੀਂ ਹੀ ਕਿਰਪਾ ਕਰੋਗੇ, ਬਸ ਹੁਣ ਮਿਹਰ ਕਰੋ ਧੰਨ ਧੰਨ baba deep Singh ji ਵੀ ਮੇਰੇ ਬੇਟਿਆਂ ਦਾ ਰਿਸ਼ਤਾ ਵੀ ਹੋ ਜਾਵੇ।
ਤਾਂ ਥੋੜੇ ਟਾਈਮ ਬਾਅਦ ਜੀ ਉਹਨਾਂ ਦੇ ਬੇਟਿਆਂ ਨੂੰ ਰਿਸ਼ਤਾ ਹੋਇਆ ਤੇ ਰਿਸ਼ਤਾ ਉਹਨਾਂ ਦਾ ਇਕੱਠਾ ਹੀ ਹੋਇਆ, ਇੱਕੋ ਪਰਿਵਾਰ ਦੇ ਵਿੱਚੋਂ ਹੋਇਆ, ਦੋ ਸਕੀਆਂ ਭੈਣਾਂ ਤੇ ਇਧਰੋਂ ਹੀ ਦੋ ਸਕੇ ਭਰਾ। ਦੇਖੋ ਪਰਮਾਤਮਾ ਦੀ ਜਦੋਂ ਮਿਹਰ ਹੁੰਦੀ ਹੈ ਨਾ, ਤਾਂ ਫਿਰ ਕਹਿੰਦੇ ਇੱਕ ਕਹਾਵਤ ਹੈ, ਕਹਿੰਦੇ ਰੱਬ ਜਦੋਂ ਖੋਹਦਾ ਥੱਪੜ ਮਾਰ ਕੇ ਖੋਹਦਾ, ਦਿੰਦਾ ਤਾਂ ਛੱਪੜ ਫਾੜ ਕੇ ਦਿੰਦਾ। ਸੋ ਜੇ ਆਪਾਂ ਵਿਸ਼ਵਾਸ ਰੱਖੀਏ ਨਾ, ਆਪਾਂ ਗੁਰੂ ਸਾਹਿਬ ਤੇ ਪਰਮਾਤਮਾ ਤੇ ਵਿਸ਼ਵਾਸ ਰੱਖੀਏ, ਸ਼ਰਧਾ ਭਾਵਨਾ ਪੱਕੀ ਰੱਖੀਏ, ਤਾਂ ਫਿਰ ਸਾਡੀ ਪਰਮਾਤਮਾ ਜ਼ਰੂਰ ਸੁਣਦਾ। ਬਹੁਤ ਸਾਰੇ ਲੋਕ ਆ ਜਿਨ੍ਹਾਂ ਦੀ ਪਹਿਲੀ ਵਾਰ ਦਰਸ਼ਨ ਕਰਨ ਤੇ ਗੁਰੂ ਸਾਹਿਬ ਨੇ ਜਿਹੜੀ ਝੋਲੀ ਆ ਜਾਂ ਧੰਨ ਧੰਨ baba deep Singh ਮਹਾਰਾਜ ਜੀ ਨੇ ਜਿਹੜੀ ਝੋਲੀ ਆ ਉਹਨਾਂ ਦੀ ਖੁਸ਼ੀਆਂ ਨਾਲ ਭਰੀ ਆ। ਕਮੀ ਕਿਤੇ ਨਾ ਕਿਤੇ ਸਾਡੇ ਵਿੱਚ ਰਹਿ ਜਾਂਦੀ ਹੈ, ਕਮੀ ਸਾਡੀ ਸ਼ਰਧਾ ਭਾਵਨਾ 'ਚ ਰਹਿ ਜਾਂਦੀ ਹੈ, ਕਮੀ ਸਾਡੇ ਵਿਸ਼ਵਾਸ 'ਚ ਰਹਿ ਜਾਂਦੀ ਹੈ। ਤੇ ਬਹੁਤ ਸਾਰੇ ਲੋਕ ਇੱਦਾਂ ਦੇ ਵੀ ਨੇ ਜਿਹੜੇ ਉੱਥੇ ਦਰ ਤੇ ਜਾਂਦੇ ਨੇ ਪਰ ਖਾਲੀ ਮੁੜਦੇ ਨੇ। ਤੇ ਖਾਲੀ ਕੌਣ ਮੁੜਦਾ? ਜਿਹਦੀ ਨੀਅਤ ਸਾਫ਼ ਨਾ ਹੋਵੇ, ਜਿਹਦੇ ਮਨ ਵਿੱਚ ਖੋਟ ਹੋਵੇ, ਜੋ ਚਲਾਕੀਆਂ ਕਰੇ। ਸੋ ਹਮੇਸ਼ਾ ਗੁਰੂ ਦੇ ਦਰ ਤੇ ਨੀਵੇਂ ਹੋ ਕੇ ਜਾਇਓ, ਸ਼ਰਧਾ ਭਾਵਨਾ ਪੱਕੀ ਰੱਖਿਓ, ਸੋਚ ਜਿਹੜੀ ਸਾਫ਼ ਸੁਥਰੀ ਰੱਖਿਓ ਤੇ ਹਮੇਸ਼ਾ ਤੇ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਿਓ, ਪਰਮਾਤਮਾ ਹਮੇਸ਼ਾ ਕਿਰਪਾ ਕਰਦੇ ਨੇ। ਸੋ ਉਮੀਦ ਕਰਦੀ ਹਾਂ ਅਗਰ ਤੁਸੀਂ ਵੀ ਇਸ ਤਰੀਕੇ ਨਾਲ ਜੇ ਤੁਹਾਨੂੰ ਪ੍ਰੋਬਲਮ ਇਹ ਆ ਰਹੀ ਹੈ, ਅਗਰ ਤੁਸੀਂ ਵੀ ਧੰਨ ਧੰਨ baba deep Singh ਮਹਾਰਾਜ ਦਰਸ਼ਨਾਂ ਲਈ ਜਾਵੋ ਤੇ ਚੁਪਹਿਰਾ ਸਾਹਿਬ ਇਸ ਤਰੀਕੇ ਨਾਲ ਕੱਟੋ। ਦੇਖੋ ਉਹਨਾਂ ਨੇ ਕਈ ਲੋਕ ਇੱਦਾਂ ਦੇ ਵੀ ਜਿਹੜੇ ਹਰ ਐਤਵਾਰ ਚੁਪਹਿਰਾ ਸਾਹਿਬ ਕੱਟਦੇ ਨੇ, ਪਰ ਉਹਨਾਂ ਨੇ ਮਹੀਨੇ ਦੇ ਵਿੱਚ ਦੋ ਤੋਂ ਤਿੰਨ ਚੁਪਹਿਰਾ ਸਾਹਿਬ ਹੀ ਕੱਟੇ। ਹੁਣ ਰੀਜ਼ਨ ਕੀ ਸੀ ਕਿ ਉਹਨਾਂ ਨੇ ਸ਼ਰਧਾ ਆਪਦੀ ਪੱਕੀ ਬਣਾ ਲਈ, ਭਾਵਨਾ ਪੱਕੀ ਬਣਾ ਲਈ, ਵਿਸ਼ਵਾਸ ਪੱਕਾ ਬਣਾ ਲਿਆ। ਇਹੀ ਤਾਂ ਗੱਲ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਨੇ ਵੀ ਮੈਨੂੰ ਇਹ ਨਹੀਂ ਮੈਂ ਚਾਹੁੰਦਾ ਵੀ ਤੂੰ ਸਾਰਾ ਦਿਨ ਬਾਣੀ ਜਪੇ, ਲੇਕਿਨ ਜਿੰਨੀ ਵੀ ਜਪੇ ਮੇਰੇ ਤੇ ਵਿਸ਼ਵਾਸ ਰੱਖੇ ਤੇ ਉਹਨੂੰ ਮੰਨੇ, ਉਸੇ ਤਰੀਕੇ ਨਾਲ ਆਪਣਾ ਜੀਵਨ ਬਤੀਤ ਕਰੇ, ਉਸ ਨੂੰ ਆਪਦੀ ਜ਼ਿੰਦਗੀ ਦੇ ਵਿੱਚ ਅਪਣਾਵੇ। ਇਹ ਸਾਡੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਆ। ਤੇ ਬਾਕੀ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਹੋਏ ਵੇ ਨੇ ਧੰਨ ਧੰਨ baba deep Singh ji ਮਹਾਰਾਜ ਜੀ ਨੂੰ ਕਿ ਗੀਜਾ ਮੇਰਾ ਹੱਥ ਤੇਰਾ, ਜਿੰਨੀਆਂ ਦਾਤਾਂ ਵੰਡਣੀਆਂ ਤੂੰ ਵੰਡ ਸਕਦਾ। ਸੋ ਵਿਸ਼ਵਾਸ ਰੱਖੋ, ਸ਼ਰਧਾ ਭਾਵਨਾ ਪੱਕੀ ਰੱਖੋ। ਚਲੋ ਜੀ, ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਤੇ ਮੋਟੀਵੇਸ਼ਨਲ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।